ਇੱਦਾਂ ਦੀਆਂ ਪਲੈਨਿੰਗਾਂ ਜਿਹੜੀਆਂ ਨੇ ਉਹ KHAMBRA CHURCH ਦੇ ਖਿਲਾਫ ਹੋ ਰਹੀਆਂ ਸੀ ਤੇ ਇਹ ਸਾਬਤ ਕਰਨਾ ਸੀ ਕਿ KHAMBRA CHURCH ਜਿਹੜਾ ਹੈ ਉਹ ਝੂਠੀਆਂ ਗਵਾਹੀਆਂ ਦਿੰਦਾ ਹੈ। ਪਾਸਟਰ ਨਰੂਲਾ ਜੀ ਨੇ ਮੇਰਾ ਜ਼ਿਕਰ ਵੀ ਕੀਤਾ ਕੱਲ੍ਹ ਦੇ ਲਾਈਵ ਦੇ ਵਿੱਚ।
आप इमेजिन करो, कल एक मैसेज मेरे पास आया, एक व्यक्ति मुझे बता रहा था कि उसके पास एक वीडियो रिकॉर्डिंग है जहां पे ये वो बात कर रहे हैं कि तुझे पचास हजार रुपये महीना तनख्वाह दे देंगे और तुझे एक एक्ट्रेस से मिला देंगे। तू क्या करेगा, तू फेक लोगों को KHAMBRA CHURCH में लेके जाएगा फेक मेडिकल रिपोर्ट्स के साथ। गवाही देने के बाद हम बोलेंगे कि KHAMBRA CHURCH ने हमें खड़ा किया है और उस, और उसने हमें बता दिया। और उन फेकुओं को लगता था कि ये बंदा इनका विरोधी है। वो मेरा विरोधी पिछले साल था, अब नहीं।
ਕੁਛ ਲੋਕ ਮੇਰੇ ਕੋਲ ਆਏ ਜਿਹੜੇ ਕੁਛ ਲੋਕ ਜਾਣ ਪਛਾਣ ਦੇ ਸੀ ਅਤੇ ਕੁਛ ਲੋਕ ਜਾਣ ਪਛਾਣ ਦੇ ਨਹੀਂ ਸੀ। ਉਹਨਾਂ ਨੇ ਕਰਨਾ ਕੀ ਸੀ, ਉਹਨਾਂ ਨੇ ਮੈਨੂੰ ਚੁਣਿਆ ਗੁਰਦਾਸਪੁਰ ਦੇ ਵਿੱਚੋਂ ਵੀ ਤੁਸੀਂ ਜਿਹੜੇ ਬੰਦੇ ਚਾਰ ਸਾਲ ਦੋ ਸਾਲ ਪਹਿਲਾਂ ਜਿਨ੍ਹਾਂ ਦੀ ਡੈਥ ਹੋ ਚੁੱਕੀ ਆ ਉਹਨਾਂ ਦੇ ਘਰਾਂ 'ਚ ਜਾਣਾ, ਇਨਕੁਆਇਰੀ ਕਰਨੀ ਆ ਵੀ ਉਹਨਾਂ ਦੀ ਡੈਥ ਜਿਹੜੀ ਆ ਉਹ ਕਿੱਦਾਂ ਹੋਈ ਆ। ਜ਼ਿਆਦਾਤਰ ਉਹ ਬੰਦੇ ਹੋਣ ਪਠਾਨਕੋਟ ਸਾਈਡ ਦੇ ਜਾਂ ਮੁਕੇਰੀਆਂ ਸਾਈਡ ਦੇ, ਉਹਨਾਂ ਦੀਆਂ ਮੈਡੀਕਲ ਰਿਪੋਰਟਾਂ ਲੈਣੀਆਂ ਘਰੋਂ ਕਿਸੇ ਵੀ ਤਰੀਕੇ ਦੇ ਨਾਲ। ਉਹਨਾਂ ਦੀਆਂ ਮੈਡੀਕਲ ਰਿਪੋਰਟਾਂ ਲੈ ਕੇ ਉਹਨਾਂ ਦੇ ਜਿਹੜੇ ਆਧਾਰ ਕਾਰਡ ਸੀ, ਆਧਾਰ ਕਾਰਡ ਦੇ ਉੱਪਰ ਫੋਟੋ ਜਿਹੜੀ ਆ ਉਹ ਚੇਂਜ ਕਰਨੀ, ਚੇਂਜ ਕਰਾ ਕੇ ਉੱਪਰ ਹੋਰ ਕੋਈ ਫੋਟੋ ਲਾ ਦੇਣੀ ਜਾਂ ਜਿਸ ਤਰ੍ਹਾਂ ਕਾਪੀ ਕਰਕੇ ਲਗਾ ਦੇਣੀ ਕਿ ਇਹ ਬੰਦਾ ਜਿਉਂਦਾ ਏ ਅਤੇ ਇਹਨੂੰ ਦੋ ਸਾਲ ਪਹਿਲਾਂ ਆਹ ਪ੍ਰੋਬਲਮ ਸੀ ਅਤੇ ਇਹ ਬਿਮਾਰੀ ਸੀ ਅਤੇ ਹੁਣ ਇਹ ਠੀਕ ਹੋ ਗਿਆ ਏ KHAMBRA CHURCH ਜਾ ਕੇ। ਇੱਦਾਂ ਦੀਆਂ ਪਲੈਨਿੰਗਾਂ ਜਿਹੜੀਆਂ ਨੇ ਉਹ KHAMBRA CHURCH ਦੇ ਖਿਲਾਫ ਹੋ ਰਹੀਆਂ ਸੀ। ਤੋ ਮੈਂ ਤੁਹਾਨੂੰ ਕਲੀਅਰ ਦੱਸਾਂ ਕਿ ਉਸ ਤੋਂ ਬਾਅਦ ਉਹਨਾਂ ਬੰਦਿਆਂ ਨੂੰ ਪ੍ਰੈਸ ਕਾਨਫਰੰਸ ਵਿੱਚ ਬਹਾਲਣਾ ਸੀ ਅਤੇ ਇਹ ਸਾਬਤ ਕਰਨਾ ਸੀ ਕਿ KHAMBRA CHURCH ਜਿਹੜਾ ਹੈ ਉਹ ਝੂਠੀਆਂ ਗਵਾਹੀਆਂ ਦਿੰਦਾ ਹੈ। ਸਾਰਿਆਂ ਨੂੰ ਪ੍ਰਭੂ ਯਿਸੂ ਮਸੀਹ ਦੀ ਸਲਾਮ। ਬੇਨਤੀ ਹੈ ਕਿ ਇਸ ਵੀਡੀਓ ਨੂੰ ਬੜੇ ਧਿਆਨ ਦੇ ਨਾਲ ਸੁਣਨਾ ਅਤੇ ਵਿਚਾਰ ਕਰਨਾ ਕਿ ਮਸੀਹਤ ਨੂੰ ਬਦਨਾਮ ਕਰਨ ਵਾਸਤੇ ਸਾਡੇ ਕੁਛ ਆਪਣੇ ਹੀ ਲੋਕ ਕਿੱਦਾਂ ਦੇ ਜਾਲ ਜਿਹੜੇ ਆ ਉਹ ਵਿਛਾ ਰਹੇ ਨੇ ਬਦਨਾਮ ਕਰਨ ਵਾਸਤੇ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਮੈਂ ਕਦੀ ਕਦੀ ਵੀ ਅੱਜ ਤੱਕ ਪਾਸਟਰ ਨਰੂਲਾ ਜੀ ਦੇ ਚਰਚ ਨਹੀਂ ਗਿਆ। ਚਲੋ ਚਰਚ ਤੇ ਇੱਕ ਖੁਦਾ ਦਾ ਘਰ ਆ, ਪਰ ਮੈਂ ਕਦੀ ਵੀ ਉਹਨਾਂ ਦੇ ਨਾ ਕਿਸੇ ਜੋ ਲੋਕਲ ਚਰਚ ਉਹਨਾਂ ਨੇ ਖੋਲ੍ਹਿਆ ਨਾ ਕਦੀ ਉੱਥੇ ਗਿਆ ਅਤੇ ਨਾ ਕਦੀ ਮੈਂ ਖਾਂਬੜੇ ਚਰਚ ਹੀ ਗਿਆ। ਪਰ ਇੱਕ ਬੜਾ ਹੈਰਾਨੀਜਨਕ ਜੋ ਮੇਰੇ ਨਾਲ ਇੱਕ ਕੰਮ ਹੋਇਆ ਉਹ ਮੈਂ ਤੁਹਾਨੂੰ ਦੱਸਦਾ। ਪਾਸਟਰ ਨਰੂਲਾ ਜੀ ਨੇ ਮੇਰਾ ਜ਼ਿਕਰ ਵੀ ਕੀਤਾ ਕੱਲ੍ਹ ਦੇ ਲਾਈਵ ਦੇ ਵਿੱਚ, ਪਰ ਅੱਜ ਮੈਂ ਤੁਹਾਨੂੰ ਉਹ ਇਸ ਵੀਡੀਓ ਦੇ ਮਾਧਿਅਮ ਦੇ ਰਾਹੀਂ ਪੂਰੀ ਕਲੀਅਰ ਗੱਲ ਦੱਸਦਾ ਕਿ ਮੇਰੇ ਨਾਲ ਹੋਇਆ ਕੀ। ਅੱਜ ਤੋਂ ਕੁਛ ਦਿਨ ਪਹਿਲਾਂ ਕੁਛ ਲੋਕ ਮੇਰੇ ਕੋਲ ਆਏ ਜਿਹੜੇ ਕੁਛ ਲੋਕ ਜਾਣ ਪਛਾਣ ਦੇ ਸੀ ਅਤੇ ਕੁਛ ਲੋਕ ਜਾਣ ਪਛਾਣ ਦੇ ਨਹੀਂ ਸੀ। ਉਹਨਾਂ ਦਾ ਮੈਂ ਨਾਮ ਇਸ ਕਰਕੇ ਨਹੀਂ ਲੈ ਰਿਹਾ ਕਿਉਂਕਿ ਹਾਲੇ ਅਸੀਂ ਕਰਨਾ ਸੀ, ਜੋ ਵੀ ਪ੍ਰੂਫ ਇਕੱਠੇ ਕਰਨੇ ਸੀ, ਪਰ ਪ੍ਰੋਫਟ ਜੀ ਨੇ ਕੱਲ੍ਹ ਦੀ ਲਾਈਵ ਦੇ ਵਿੱਚ ਜਿਹੜਾ ਬੋਲ ਦਿੱਤਾ ਅਤੇ ਉਹਨਾਂ ਨੂੰ ਪਤਾ ਲੱਗ ਗਿਆ, ਉਹ ਨਹੀਂ, ਉਹ ਅਗਾੜੀ ਸਾਡੇ ਨਾਲ ਗੱਲਬਾਤ ਜਿਹੜੀ ਉਹ ਨਹੀਂ ਕਰਨਗੇ। ਉਹਨਾਂ ਨੇ ਕਰਨਾ ਕੀ ਸੀ? ਉਹਨਾਂ ਨੇ ਮੈਨੂੰ ਚੁਣਿਆ ਗੁਰਦਾਸਪੁਰ ਦੇ ਵਿੱਚੋਂ ਵੀ ਤੁਸੀਂ ਜਿਹੜੇ ਬੰਦੇ ਚਾਰ ਸਾਲ ਦੋ ਸਾਲ ਪਹਿਲਾਂ ਜਿਨ੍ਹਾਂ ਦੀ ਡੈਥ ਹੋ ਚੁੱਕੀ ਆ, ਉਹਨਾਂ ਦੇ ਘਰਾਂ 'ਚ ਜਾਣਾ, ਇਨਕੁਆਇਰੀ ਕਰਨੀ ਆ ਵੀ ਉਹਨਾਂ ਦੀ ਡੈਥ ਜਿਹੜੀ ਆ ਉਹ ਕਿੱਦਾਂ ਹੋਈ ਆ। ਜ਼ਿਆਦਾਤਰ ਉਹ ਬੰਦੇ ਹੋਣ ਪਠਾਨਕੋਟ ਸਾਈਡ ਦੇ ਜਾਂ ਮੁਕੇਰੀਆਂ ਸਾਈਡ ਦੇ ਜਾਂ ਥੋੜ੍ਹੇ ਗੁਰਦਾਸਪੁਰ ਤੋਂ ਹਟਵੇਂ ਹੋਣ ਜਾਂ ਕੁਛ ਲੋਕਲ ਵੀ ਹੋਣ ਪਿੰਡਾਂ ਦੇ, ਅਤੇ ਉਹਨਾਂ ਦੀਆਂ ਮੈਡੀਕਲ ਰਿਪੋਰਟਾਂ ਲੈਣੀਆਂ ਘਰੋਂ ਕਿਸੇ ਵੀ ਤਰੀਕੇ ਦੇ ਨਾਲ। ਉਹਨਾਂ ਦੀਆਂ ਮੈਡੀਕਲ ਰਿਪੋਰਟਾਂ ਲੈ ਕੇ ਤੋ ਉਹਨਾਂ ਦੇ ਜਿਹੜੇ ਆਧਾਰ ਕਾਰਡ ਸੀ, ਧਿਆਨ ਨਾਲ ਸੁਣਨਾ, ਆਧਾਰ ਕਾਰਡ ਦੇ ਉੱਪਰ ਫੋਟੋ ਜਿਹੜੀ ਆ ਉਹ ਚੇਂਜ ਕਰਨੀ, ਚੇਂਜ ਕਰਾ ਕੇ ਉੱਪਰ ਹੋਰ ਕੋਈ ਫੋਟੋ ਲਾ ਦੇਣੀ ਜਾਂ ਜਿਸ ਤਰ੍ਹਾਂ ਕਾਪੀ ਕਰਕੇ ਲਗਾ ਦੇਣੀ ਕਿ ਇਹ ਬੰਦਾ ਜਿਉਂਦਾ ਏ ਅਤੇ ਇਹਨੂੰ ਦੋ ਸਾਲ ਪਹਿਲਾਂ ਆਹ ਪ੍ਰੋਬਲਮ ਸੀ ਅਤੇ ਇਹ ਬਿਮਾਰੀ ਸੀ ਅਤੇ ਹੁਣ ਇਹ ਠੀਕ ਹੋ ਗਿਆ ਏ KHAMBRA CHURCH ਜਾ ਕੇ। ਇੱਦਾਂ ਦੀਆਂ ਪਲੈਨਿੰਗਾਂ ਜਿਹੜੀਆਂ ਨੇ ਉਹ KHAMBRA CHURCH ਦੇ ਖਿਲਾਫ ਹੋ ਰਹੀਆਂ ਸੀ। ਤੋ ਮੈਂ ਤੁਹਾਨੂੰ ਕਲੀਅਰ ਦੱਸਾਂ ਕਿ ਉਸ ਤੋਂ ਬਾਅਦ ਉਹਨਾਂ ਬੰਦਿਆਂ ਨੂੰ ਪ੍ਰੈਸ ਕਾਨਫਰੰਸ ਵਿੱਚ ਬਹਾਲਣਾ ਸੀ ਅਤੇ ਇਹ ਸਾਬਤ ਕਰਨਾ ਸੀ ਕਿ KHAMBRA CHURCH ਜਿਹੜਾ ਹੈ ਉਹ ਝੂਠੀਆਂ ਗਵਾਹੀਆਂ ਦਿੰਦਾ ਹੈ। ਮੈਂ ਕਿਸੇ ਦੇ ਮੈਂ ਇਹ ਨਾ ਸੋਚਿਓ ਕਿ ਮੈਂ ਉਸ ਚਰਚ ਦਾ ਸਪੋਰਟਰ ਹਾਂ, ਮੈਂ ਕਦੀ ਉਸ ਚਰਚ ਦੇ ਵਿੱਚ ਨਹੀਂ ਗਿਆ। ਮੈਂ ਹਮੇਸ਼ਾ ਹੀ ਵਿਰੋਧ ਕੀਤਾ ਹੈ, ਉਹ ਪਖੰਡਵਾਦ ਕਿਤੇ ਵੀ ਹੋਵੇ ਪਖੰਡਵਾਦ ਦਾ ਮੈਂ ਵਿਰੋਧ ਕੀਤਾ ਹੈ। ਉਸ ਮੀਟਿੰਗ ਤੋਂ ਬਾਅਦ ਉਹਨਾਂ ਮੈਨੂੰ ਥੋੜ੍ਹੇ ਪੈਸੇ ਦੇਣ ਦੀ ਕੋਸ਼ਿਸ਼ ਕੀਤੀ ਕਿ ਲਓ ਤੁਸੀਂ ਕੰਮ ਸ਼ੁਰੂ ਕਰੋ। ਮੈਂ ਕਿਹਾ ਨਹੀਂ ਨਹੀਂ ਕੋਈ ਗੱਲ ਨਹੀਂ, ਜਦੋਂ ਤੁਹਾਡਾ ਕੰਮ ਹੋ ਜਾਏਗਾ ਅਸੀਂ ਦੇ ਦਾਂਗੇ। ਟਾਲਣਾ ਸੀ, ਪਰ ਮੈਨੂੰ ਉਸ ਵਕਤ ਉਹ ਸਿਸਟਮ ਠੀਕ ਨਹੀਂ ਲੱਗਾ ਵੀ ਇਹ ਚੀਜ਼ ਸਹੀ ਨਹੀਂ ਆ ਯਾਰ। ਤੁਸੀਂ ਜੇ ਤੁਸੀਂ ਪ੍ਰਭੂ ਦਾ ਕੰਮ ਕਰ ਰਹੇ ਹੋ, ਜੇ ਕਿਸੇ ਨੂੰ ਤੁਸੀਂ ਸੁੱਟਣਾ ਚਾਹੋ, ਸਾਜ਼ਿਸ਼ ਕਰਕੇ ਸੁੱਟਣਾ ਚਾਹੋ, ਮੇਰੇ ਖਿਆਲ 'ਚ ਇਹਦੇ ਨਾਲੋਂ ਵੱਡਾ ਪਾਪ ਕੋਈ ਨਹੀਂ, ਹੈ ਨਾ। ਤੋ ਉਸ ਤੋਂ ਬਾਅਦ ਮੈਂ ਘਰੇ ਆਇਆ, ਘਰੇ ਰੋਟੀ ਪਾਣੀ ਖਾ ਕੇ ਸੌਂ ਗਿਆ। ਮੈਨੂੰ ਯਕੀਨ ਮੰਨਿਓ, ਮੈਨੂੰ ਦੋ ਰਾਤ ਦੋ ਦੇ ਕਰੀਬ ਇੱਕ ਸੁਪਨਾ ਆਇਆ ਕਿ ਜਿਸ ਤਰ੍ਹਾਂ ਮੈਂ ਇੱਕ ਨਦੀ 'ਚ ਖੜ੍ਹਾ ਵਾਂ ਅਤੇ ਉੱਥੇ ਉਹ ਨਦੀ 'ਚ ਪਾਣੀ ਆ ਅਤੇ ਮੈਨੂੰ ਕੋਈ ਵਿਅਕਤੀ ਆ, ਉਹ ਮੈਨੂੰ ਕਹਿ ਰਿਹਾ ਕਿ ਇਹ ਦਸ ਹਜ਼ਾਰ ਡੋਲਰ ਹੈ ਅਤੇ ਇਹ ਤੁਸੀਂ ਰੱਖ ਲਓ, ਇਹ ਤੁਹਾਡਾ ਏ ਅਤੇ ਤੁਸੀਂ ਸਾਡਾ ਕੰਮ ਕਰ ਤਾਂ ਦੇਣਾ ਹੀ ਆ। ਕੁਛ ਇੱਦਾਂ ਦੇ ਉਹਨਾਂ ਨੇ ਮੈਨੂੰ ਲਫ਼ਜ਼ ਕਹੇ ਸੁਪਨੇ 'ਚ। ਤੋ ਜਦੋਂ ਮੈਂ ਉਹ ਪੈਸੇ ਉਹਨਾਂ ਕੋਲ ਫੜੇ, ਸੁਪਨੇ 'ਚ ਪੈਸੇ ਫੜ ਲਏ ਜਦੋਂ, ਜਿਹੜਾ ਉਹ ਪਾਣੀ ਸੀ ਜਿਹਦੇ ਵਿੱਚ ਮੈਂ ਖੜ੍ਹਾ ਸੀ ਉਹ ਸਾਰਾ ਇੱਕ ਅੱਗ ਦੇ ਵਿੱਚ, ਅੱਗ ਦੇ ਅੱਗ ਦੇ ਰੂਪ ਦੇ ਵਿੱਚ ਬਦਲ ਗਿਆ। ਉਹ ਪਾਣੀ ਇੱਦਾਂ ਹੋ ਗਿਆ ਕਿ ਜਿਸ ਤਰ੍ਹਾਂ ਇੱਕ ਲਾਵਾ ਹੁੰਦਾ ਨਾ, ਸੰਘਣੀ ਅੱਗ ਹੋ ਗਈ ਅਤੇ ਹੁਣ ਸਿਆਲ ਦੇ ਦਿਨ ਆ, ਰਾਤ ਕਾਫੀ ਰਾਤ ਸੀ, ਤੋਂ ਮੈਂ ਜਦੋਂ ਉੱਠਿਆ ਤੇ ਮੈਨੂੰ ਪਸੀਨਾ ਆ ਗਿਆ। ਮੈਨੂੰ ਜਲਨ ਮਹਿਸੂਸ ਹੋਈ ਕਿ ਜਿਸ ਤਰ੍ਹਾਂ ਮੈਨੂੰ ਵਾਕਈ ਮੈਂ ਅੱਗ ਦੇ ਵਿੱਚੋਂ ਨਿਕਲ ਕੇ ਆਇਆ ਵਾਂ। ਮੈਂ ਰਾਤ ਉੱਠ ਕੇ ਪ੍ਰੇਅਰ ਕੀਤੀ, ਮੈਂ ਮੈਨੂੰ ਸਮਝ ਆ ਗਿਆ। ਮੈਂ ਕਿਹਾ, ਖੁਦਾ ਬਾਪ ਤੇਰਾ ਧੰਨਵਾਦ, ਜੇਕਰ ਮੈਂ ਉਹ ਪੈਸੇ ਫੜ ਲੈਂਦਾ ਤੇ ਮੈਂ ਪੱਕਾ ਹੀ ਨਰਕਾਂ ਦਾ ਜਿਹੜਾ ਭਾਗੀ ਹੋਣਾ ਸੀ। ਹੁਣ ਮੇਰੇ ਦਿਮਾਗ 'ਚ ਇਹ ਗੱਲ ਆ ਰਹੀ ਸੀ ਕਿ ਮੇਰਾ ਤੇ ਪਾਸਟਰ ਨਰੂਲਾ ਮਿਨਿਸਟਰੀ ਨਾਲ ਕੋਈ ਕੰਟੈਕਟ ਨਹੀਂ ਆ, ਮੈਂ ਤਾਂ ਉੱਥੇ ਜਾਂਦਾ ਨਹੀਂ ਆ। ਤੋਂ ਮੇਰਾ ਇੱਕ ਭਰਾ ਸੀ, ਇੱਕ ਮੱਟੂ ਭਰਾ ਸੀ, ਮੇਰਾ ਨਾਮ ਸਨੀ ਮਸੀਹ ਮੱਟੂ ਆ, ਉਹਦਾ ਨਾਂ ਦੀਪਕ ਲੋਪੇ ਵਾਲਾ ਮੱਟੂ ਆ। ਤੋਂ ਮੈਂ ਉਹਨਾਂ ਨਾਲ ਕੰਟੈਕਟ ਕਰਨ ਦੀ ਕੋਸ਼ਿਸ਼ ਕੀਤੀ, ਉਹਨਾਂ ਦੇ ਨਾਲ ਇਹ ਗੱਲ ਸ਼ੇਅਰ ਕੀਤੀ ਕਿ ਇੱਦਾਂ ਇੱਦਾਂ ਕਰਕੇ ਇਹ ਚੀਜ਼ ਹੋ ਰਹੀ ਹੈ, ਇਸ ਚੀਜ਼ ਤੋਂ ਥੋੜ੍ਹਾ ਤੁਸੀਂ ਅਲਰਟ ਹੋਵੋ, ਪ੍ਰਭੂ ਦੇ ਨਾਮ ਦੀ ਜਿਹੜੀ ਆ ਉਹ ਬਦਨਾਮੀ ਹੋਏਗੀ। ਤੋ ਉਹਨਾਂ ਨੇ ਜਦੋਂ ਮੈਨੂੰ ਸਾਰੀ ਗੱਲਬਾਤ ਪੁੱਛੀ ਤਾਂ ਉਹਨਾਂ ਨੂੰ ਮੈਂ ਸਾਰੀ ਗੱਲਬਾਤ ਜਿਹੜੀ ਦੱਸੀ, ਉਹ ਗੱਲ ਸੇਮ ਉਹਨਾਂ ਨੇ ਪ੍ਰੋਫਟ ਜੀ ਨੂੰ ਦੱਸ ਦਿੱਤੀ। ਕੁਛ ਗੱਲਾਂ ਉਹਨਾਂ ਦੱਸ ਦਿੱਤੀਆਂ, ਕੁਛ ਮੇਰੇ ਕੋਲ ਰਿਕਾਰਡਿੰਗ ਸੀ। ਉਹਨਾਂ WhatsApp 'ਤੇ ਮੈਨੂੰ ਫੋਨ ਕੀਤਾ, ਦੂਸਰੇ ਦਿਨ ਮੈਂ WhatsApp ਤੋਂ ਵੀ ਰਿਕਾਰਡਿੰਗ ਜਿਹੜੀ ਉਹਨਾਂ ਦੀ ਕਰ ਲਈ। ਪਰ ਇੱਕ ਖਾਸ ਮੈਸੇਜ ਮੈਂ ਦੇਣਾ ਚਾਹੁੰਦਾ ਕਿ ਯਾਰ ਜੇ ਤੁਸੀਂ ਤੁਸੀਂ ਉਹਨਾਂ ਨੂੰ ਉਹਨਾਂ ਦਾ ਮੁਕਾਬਲਾ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਵੀ ਪ੍ਰਚਾਰ ਕਰੋ, ਹੈ ਨਾ, ਤੁਸੀਂ ਵੀ ਤੁਸੀਂ ਵੀ ਪ੍ਰਭੂ ਦੇ ਨਾਂ 'ਚ ਵਧੋ, ਹੋਰ ਵਧੋ, ਉਹ ਵੀ ਵਧਣ ਡੇ ਆ, ਤੁਸੀਂ ਵੀ ਹੋਰ ਵਧੋ। ਤੁਸੀਂ ਮੈਨੂੰ ਲਾਲਚ ਦੇ ਰਹੇ ਹੋ ਕਿ ਤੁਹਾਨੂੰ ਐਕਟਰਾਂ ਨਾਲ ਮਿਲਾ ਦਾਂਗੇ, ਹੈ ਨਾ, ਤੁਹਾਨੂੰ ਬੰਬੇ ਲੈ ਜਾਂਗੇ। ਯਾਰ ਜੇ ਸਾਡਾ ਐਕਟਰ ਤੇ ਆ ਸਾਡਾ ਪ੍ਰਭੂ ਯਿਸੂ ਮਸੀਹ, ਸਾਡਾ ਸਾਡਾ ਬੰਬੇ ਆ ਸਾਡਾ ਚਰਚ ਜਿੱਥੇ ਅਸੀਂ ਜਾਂਦੇ ਹਾਂ। ਇਹ ਕਿੰਨੀ ਕਿੰਨਾ ਮਾੜਾ ਮੈਸੇਜ ਜਾਣਾ ਸੀ ਜੇ ਬਾਈ ਚਾਂਸ ਉਹ ਮੇਰੇ ਕੋਲੋਂ ਨਹੀਂ ਕਰਾਉਣਗੇ, ਕਿਸੇ ਹੋਰ ਕੋਲੋਂ ਫੇਕ ਇੱਦਾਂ ਕਰਾ ਲੈਣਗੇ, ਅਤੇ ਮਸੀਹਤ ਵਾਸਤੇ ਕਿੰਨਾ ਮਾੜਾ ਮੈਸੇਜ ਜਾਣਾ ਸੀ। ਪਰ ਜੋ ਮੈਨੂੰ ਸਹੀ ਲੱਗਾ, ਜੋ ਮੈਨੂੰ ਵਧੀਆ ਲੱਗਾ, ਉਹ ਮੈਂ ਕਰ ਦਿੱਤਾ। ਕੁਛ ਲੋਕ ਸ਼ਾਇਦ ਮੈਨੂੰ ਕਹਿਣ ਕਿ ਇਹਨਾਂ ਨੂੰ ਇਹਨੂੰ ਕਿਸੇ ਨੇ ਪਲੈਨ ਕੀਤਾ, ਖੜ੍ਹਿਆ ਕੀਤਾ। ਮੈਂ ਕਦੀ ਮੇਰੀ Facebook I D ਖੋਲ੍ਹ ਕੇ ਵੇਖ ਲਓ, ਮੈਂ ਕਦੀ ਕਿਸੇ ਪਾਸਟਰ ਦੀ ਸਿਫਤ ਤੱਕ ਨਹੀਂ ਕੀਤੀ, ਕਦੀ ਪਖੰਡਵਾਦ ਦਾ ਵਿਰੋਧ ਕੀਤਾ। ਜੋ ਸਹੀ ਕੰਮ ਕਰਦੇ ਨੇ ਉਹਨਾਂ ਵਾਸਤੇ ਸਹੀ ਆ, ਸਿਰਫ ਮੈਂ ਪਖੰਡਵਾਦ ਦਾ ਹੀ ਵਿਰੋਧ ਕਰਦਾ ਹਾਂ। ਉਹਨਾਂ ਮੈਨੂੰ ਚੁਣਿਆ ਵੀ ਇਸ ਕਰਕੇ ਕਿ ਸ਼ਾਇਦ ਕਿ ਹਰੇ ਇਹ ਮਿਨਿਸਟਰੀਆਂ ਦਾ ਵਿਰੋਧੀ ਆ। ਮੈਂ ਤੁਹਾਨੂੰ ਦੱਸਦਾ, ਮੈਂ ਕਿਸੇ ਮਿਨਿਸਟਰੀ ਦਾ ਵਿਰੋਧੀ ਨਹੀਂ ਆ, ਉਹ ਪ੍ਰਭੂ ਦਾ ਕੰਮ ਕਰ ਰਹੇ ਨੇ। ਮੈਂ ਪਖੰਡਵਾਦ ਦਾ ਵਿਰੋਧੀ ਹਾਂ। ਜਿੱਥੇ ਕਿਤੇ ਚਰਚ ਦੇ ਨਾਂ 'ਤੇ ਰਾਜਨੀਤੀ ਹੋਏਗੀ, ਉੱਥੇ ਅਸੀਂ ਕਲਮ ਨਾਲ ਲਿਖਾਂਗੇ, ਉਹ ਡਟ ਕੇ ਲਿਖਾਂਗੇ। ਪਰ ਜੇ ਤੁਸੀਂ ਕਹੋ ਕਿ ਅਸੀਂ ਤੁਹਾਡੇ ਇਸ ਗੁਨਾਹ ਦੇ ਹਿੱਸਾ ਬਣੀਏ, ਤੁਸੀਂ ਸਾਨੂੰ ਕਹਿ ਰਹੇ ਹੋ ਕਿ ਪੰਜਾਹ ਹਜ਼ਾਰ ਰੁਪਈਆ ਮਹੀਨਾ ਦੇ ਦਾਂਗੇ ਤੁਹਾਨੂੰ, ਤੁਸੀਂ ਸਾਡੇ ਨਾਲ ਆਓ। ਜਿਹੜਾ ਮਹੀਨੇ ਦਾ ਪੰਜਾਹ ਹਜ਼ਾਰ ਰੁਪਏ ਦੇਣ ਦੀ ਗੱਲ ਕਰਦੇ ਸੀ, ਮੈਂ ਇਹਨਾਂ ਨੂੰ ਇੱਕ ਹੀ ਗੱਲ ਕਹਿਣਾ ਕਿ ਥੋੜ੍ਹੀ ਜਿਹੀ ਸ਼ਰਮ ਕਰੋ ਕਿ ਤੁਸੀਂ ਜੋ ਤੁਹਾਨੂੰ ਦਾਨ ਹੁੰਦਾ ਵਾ, ਉਹ ਕਿਹੜੇ ਕੰਮ ਲਈ ਤੁਸੀਂ ਵਰਤ ਰਹੇ ਹੋ? ਤੁਸੀਂ ਲੋਕਾਂ ਨੂੰ ਰਿਸ਼ਵਤ ਦੇਣ ਲਈ ਵਰਤ ਰਹੇ ਹੋ। ਥੋੜ੍ਹਾ ਬਹੁਤਾ ਰੱਬ ਤੋਂ ਡਰੋ। ਕਿਸੇ ਨੂੰ ਸੁੱਟਣ ਵਾਸਤੇ, ਕਿਸੇ ਨੂੰ ਸੁੱਟਣ ਵਾਸਤੇ ਤੁਸੀਂ ਕਿੱਦਾਂ ਦੇ ਸ਼ਤਰੰਜ ਜਿਹੜੇ ਉਹ ਰਚ ਰਹੇ ਹੋ? ਇੱਕ ਗੱਲ ਨੂੰ ਨਾ ਯਾਦ ਰੱਖਿਓ, ਮੈਂ ਬਹੁਤਾ ਗਿਆਨੀ ਤੇ ਨਹੀਂ, ਬਹੁਤਾ ਬਾਈਬਲ ਪੜ੍ਹਨ ਵਾਲਾ ਤੇ ਨਹੀਂ, ਜਿਨ੍ਹਾਂ ਨੇ ਪ੍ਰਭੂ ਯਿਸੂ ਮਸੀਹ ਨੂੰ ਮਾਰਿਆ, ਕੁੱਟਿਆ, ਸਲੀਬ ਦੇ ਉੱਤੇ ਟੰਗਿਆ, ਪ੍ਰਭੂ ਯਿਸੂ ਮਸੀਹ ਨੇ ਆਖਿਆ ਸੀ ਕਿ ਹੇ ਖੁਦਾ, ਇਹਨਾਂ ਨੂੰ ਮਾਫ ਕਰ, ਇਹ ਨਹੀਂ ਜਾਣਦੇ ਕੀ ਕਰ ਰਹੇ ਨੇ। ਯਹੂਦਾ ਪਤਰਸ ਮੁੱਕਰ ਗਿਆ ਕਿ ਮੈਂ ਨਹੀਂ ਜਾਣਦਾ ਯਿਸੂ ਮਸੀਹ ਨੂੰ, ਉਹਨੂੰ ਫਿਰ ਵੀ ਮਾਫੀ ਮਿਲ ਗਈ। ਪਰ ਯਹੂਦਾ ਇਸਕਰਿਯੋਤੀ ਨੂੰ ਮਾਫੀ ਨਹੀਂ ਮਿਲੀ, ਕਿਉਂਕਿ ਉਹਨੇ ਪ੍ਰਭੂ ਦੇ ਨਾਮ ਨੂੰ, ਪ੍ਰਭੂ ਨੂੰ ਵੇਚਿਆ ਪੈਸਿਆਂ ਦੇ ਨਾਲ। ਤੁਸੀਂ ਅੱਜ ਉਹੀ ਸ਼ੈਤਾਨ ਦੀ ਵਿਚਾਰਧਾਰਾ ਦੇ ਨਾਲ ਸਾਨੂੰ ਖਰੀਦ ਰਹੇ ਹੋ ਕਿ ਤੁਸੀਂ ਮਸੀਹਤ ਦੀ ਜਿਹੜੀ ਆ ਉਹ ਬਦਨਾਮੀ ਕਰੋ, ਚਰਚ ਦੀ ਬ- ਬਦਨਾਮੀ ਕਰੋ। ਥੋੜ੍ਹੀ ਬਹੁਤੀ ਸ਼ਰਮ ਕਰੋ, ਇਹ ਚੀਜ਼ਾਂ ਠੀਕ ਨਹੀਂ ਹੈਗੀਆਂ। ਅਸੀਂ ਤੁਹਾਨੂੰ ਸਮਝਾਉਂਦੇ ਚੰਗੇ ਨਹੀਂ ਲੱਗਦੇ, ਕਿਉਂਕਿ ਤੁਸੀਂ ਇੱਕ ਖੁਦਾ ਦੇ ਬੰਦੇ ਹੋ, ਖੁਦਾ ਦੇ ਲੋਕ ਹੋ, ਆਪਣੇ ਆਪ ਨੂੰ ਸੈਲੀਬ੍ਰਿਟੀ ਦੱਸਦੇ ਹੋ, ਪਰ ਥੋੜ੍ਹੀ ਬਹੁਤੀ ਸ਼ਰਮ ਕਰੋ।